ਹਾਂ ਵੀ ਚੰਨਣ, ਉਹ ਭਰਜਾਈ ਤੇਰੀ ਆਈ ਹੋਣੀ, ਸੂਟ ਕੋਈ ਫਾਈਨਲ ਕੀਤਾ ਹੋਣਾ, ਪੈਕ ਹੈ?
ਹਾਂ ਹਾਂ, ਪੈਕ ਕਰਕੇ ਰੱਖਿਆ ਹੋਇਆ। ਆਹ ਸੀਗਾ ਨੀਲੇ ਰੰਗ ਦਾ ਫੁਰਕਾਬਾਦੀ।
ਹਾਂ, ਕਿੰਨੇ ਦਾ?
ਮੈਂ ਆਪਣੇ ਪਾਰਟਨਰ ਤੋਂ ਪੁੱਛ ਕੇ ਆਨਾ ਕਿ ਇਹ ਸਾਨੂੰ ਕਿੰਨੇ ਦਾ ਪਿਆ ਹੈ।
ਠੀਕ ਹੈ।
ਪਾਲੇ ਬਾਈ।
ਹਾਂ।
ਉਹ ਜਿਹੜਾ ਫੁਰਕਾਬਾਦੀ ਸੂਟ ਆਇਆ ਨੀਲੇ ਰੰਗ ਦਾ, ਉਹਦਾ ਕੀ ਰੇਟ ਹੈ?
ਉਹ ਆਪਾਂ ਨੂੰ ਪਿਆ 4000 ਰੁਪਏ ਦਾ, ਉੱਪਰ ਤੋਂ ਪੈਂਦਾ ਖਰਚਾ ਪਾਣੀ। ਕਿਸੇ ਨੂੰ ਵੀ 5000 ਤੋਂ ਘੱਟ ਨਾ ਦੇਈਂ।
ਮੇਰਾ ਦੋਸਤ ਹੈ ਰਬਾਬ, ਉਹਨੂੰ ਦੇਣਾ ਹੈ।
ਉਹ ਯਾਰੀ ਦੋਸਤੀ ਤਾਂ ਠੀਕ ਹੈ, ਬਹੁਤੀ ਗੱਲ ਹੈ, ਵਧੀਆ ਚਾਹ ਪਾਣੀ ਪਿਲਾ ਦੀਂ, ਪਰ 4800 ਰੁਪਏ ਤੋਂ ਘੱਟ ਨਾ ਦੇਈਂ ਕਿਸੇ ਨੂੰ ਵੀ।
ਲੈ ਵੀਰੇ, ਇਹ ਤੈਨੂੰ ਸਿਰਫ 4000 ਦਾ ਲੱਗੂਗਾ।
ਲੈ ਫੜ, 3000 ਰੁਪਏ। ਠੀਕ ਹੈ ਹੁਣ?
ਓ ਵੀਰੇ, ਮੈਂ ਤੈਨੂੰ ਆਪਣੀ ਖਰੀਦ ਦੱਸੀ ਹੈ ਇਹ।
ਉਹ ਮੈਨੂੰ ਸਭ ਪਤਾ ਹੈ ਯਾਰ, ਕੱਪੜੇ 'ਚ ਕਿੰਨਾ ਕੁ ਭੇਤ ਹੈ, ਇੰਨਾ ਕੁ ਤਾਂ ਮਾਰਜਨ ਹੁੰਦਾ ਹੈ।
ਉਹ ਇਹਦੇ ਉੱਪਰ ਤਾਂ ਆਪਣਾ ਖਰਚਾ ਵੀ ਨਹੀਂ ਲਿਆ, ਇਹ ਤਾਂ ਤੂੰ ਮੇਰਾ ਦੋਸਤ ਆ, ਤਾਂ ਤੈਨੂੰ ਆਪਣੀ ਖਰੀਦ ਦਿੱਤੀ ਹੈ।
ਯਾਰ, ਹੁਣ ਖਰਚੇ ਨਾ ਪਾ ਕੇ ਤੂੰ ਅਹਿਸਾਨ ਕਰਤਾ ਮੇਰੇ ਤੇ, ਕਮਾਲ ਕਰੀ ਜਾਂਦਾ, ਇੰਨਾ ਕੁ ਤਾਂ ਮਾਰਜਨ ਹੁੰਦਾ ਹੈ।
ਓ ਯਾਰ, ਹੁਣ ਤੇਰੇ ਤੋਂ ਥੋੜਾ ਕਮਾਣੇ ਆ।
ਉਹ ਠੀਕ ਹੈ, ਠੀਕ ਹੈ, ਕੋਈ ਅਹਿਸਾਨ ਨਹੀਂ ਕੀਤਾ।
ਓ ਰਬਾਬ, ਗੱਲ ਤਾਂ ਸੁਣ।
ਉਹ ਨਹੀਂ, ਠੀਕ ਹੈ।
ਤੈਨੂੰ ਕਿਹਾ ਸੀ ਨਾ ਕਿ ਚਾਹ ਪਾਣੀ ਪਿਲਾ ਦੀਂ, ਹੁਣ ਤੈਨੂੰ ਪਿਲਾਵਾਂ ਚਾਹ।
ਉਹ ਯਾਰ ਚੰਨਣ, ਯਾਰ ਇਹ 'ਚ ਚੁੰਨੀ ਨਹੀਂ ਹੈ।
ਇਹਨਾਂ ਨਾਲ ਚੁੰਨੀਆਂ ਥੋੜਾ ਹੁੰਦੀਆਂ।
ਯਾਰ, ਬਿਨਾਂ ਚੁੰਨੀ ਤੋਂ ਸੂਟ ਥੋੜੀ ਠੀਕ ਲੱਗਦਾ।
ਤੇ ਮੈਂ ਦੇ ਦਿੰਨਾ ਚੁੰਨੀ।
ਆ ਪਾ ਦੇ।
ਇਹ ਅਸੀਂ ਆਪਣੀਆਂ ਬਣਵਾਈਆਂ ਹੋਈਆਂ ਇਹਦੇ ਨਾਲ ਦੀਆਂ। ਇਹ 1000 ਦੀ ਹੈ।
ਆ ਲੈ 500 ਰੁਪਇਆ, ਹੁਣ ਨਾ ਬੋਲੀਂ।
ਓ ਯਾਰ, ਇਹ ਤਾਂ ਮੈਂ ਆਪਣੀ ਰੇਟ ਦਿੰਦਾ ਹੁੰਦਾ ਤੈਨੂੰ।
ਉਹ ਠੀਕ ਹੈ ਹੁਣ।
ਓ ਯਾਰ, ਤੈਨੂੰ ਤਾਂ ਮੈਂ ਆਪਣੀ ਖਰੀਦ ਦਿੰਦਾ ਹੁੰਦਾ।
ਯਾਰ, ਹੁਣ ਦੋਸਤੀ ਯਾਰੀ ਵਾਲਾ ਰੇਟ ਲਾਇਆ, ਤੂੰ ਅਹਿਸਾਨ ਕਰਤਾ ਕੋਈ?
ਮੈਨੂੰ ਲੱਗਦਾ ਤੈਨੂੰ ਚਾਹ ਪਿਲਾ ਏ ਦੇਵਾਂ। ਅਦਰਕ ਵਾਲੀ ਪੀਣੀ ਹੈ?
ਲੇਟਿਆ ਹੋਇਆ?
ਉਹ ਤਹਿਾਂ ਤੂਹਾਂ ਮਾਰ ਕੇ ਵਿਹਲਾ ਹੋਇਆ ਸੀਗਾ, ਮੈਂ ਚੱਲ ਥੋੜੀ ਦੇਰ ਪਿੱਠ ਸਿੱਧੀ ਕਰ ਲਵਾਂ। ਹੋਰ ਸੁਣਾ, ਕੀ ਸੇਵਾ ਕਰੀਏ?
ਆਪਣੀ ਗਲੀ 'ਚ ਆ ਰਿਹਾ ਵਿਆਹ।
ਡਾਕਟਰ ਦੇ ਮੁੰਡੇ ਦਾ?
ਹਾਂ, ਤੇਰੀ ਭਰਜਾਈ ਵਾਸਤੇ ਸੂਟ ਦਿਖਾ, ਵਧੀਆ ਜਿਹਾ ਹੋਵੇ।
ਆਹ ਦੇਖ ਵੀਰੇ, ਇਸ ਟਾਈਮ ਲੇਟੈਸਟ ਡਿਜ਼ਾਈਨ ਚੱਲ ਰਿਹਾ ਇਹ। ਜੇ ਨਾ ਭਾਬੀ ਨੂੰ ਪਸੰਦ ਆਇਆ, ਆਪਾਂ ਚੇਂਜ ਕਰ ਦਾਂਗੇ।
ਆਹ ਠੀਕ ਆ, ਕਰ ਦੇ ਪੈਕ। ਨਾਲੇ ਪੈਸੇ ਦੱਸ ਕਿੰਨੇ ਆ ਇਹਦੇ?
ਤੇਰੇ ਲਈ ਸਿਰਫ 5000 ਦਾ।
ਅੱਛਾ, ਆ ਲੈ 5000, ਲਿਆ ਫੜਾ।
ਉਹ ਵੀਰੇ, ਇੱਕ ਮਿੰਟ, ਆ ਲੈ 1000 ਰੁਪਇਆ।
1000 ਰੁਪਇਆ ਇਹ ਕਾਹਦਾ?
ਉਹ ਮੈਂ ਨਾ 1000 ਵਧਾ ਕੇ ਦੱਸਿਆ ਸੀਗਾ, ਮੈਨੂੰ ਲੱਗਿਆ ਕਿ ਤੂੰ ਘਟਾਏਂਗਾ।
ਅੱਛਾ।
ਮੇਰੀ ਖਰੀਦ ਤਾਂ ਇਹਦੀ 4000 ਹੀ ਸੀਗੀ, ਹੁਣ ਯਾਰਾਂ ਦੋਸਤਾਂ ਤੋਂ ਥੋੜਾ ਕਮਾਣੇ ਆ।
ਠੀਕ ਆ। ਉਹ ਚੁੰਨੀ ਹੈਗੀ ਵਿੱਚ ਇਹਦੇ?
ਨਾ, ਇਹਨਾਂ ਸੂਟਾਂ ਨਾਲ ਚੁੰਨੀਆਂ ਨਹੀਂ ਆਉਂਦੀਆਂ।
ਚੁੰਨੀ ਤਾਂ ਦੇ, ਚੁੰਨੀ ਤੋਂ ਬਿਨਾਂ ਕਾਹਦਾ ਸੂਟ?
ਲੈ ਵੀਰੇ, ਇਹ ਅਸੀਂ ਸਪੈਸ਼ਲ ਬਣਵਾਈਆਂ ਹੋਈਆਂ, ਇਹ 800 ਰੁਪਏ ਦੀ।
ਆ ਫੜ 500 ਰੁਪਈਆ, ਮੈਨੂੰ ਸਭ ਪਤਾ, 1000 ਘਟਾ ਤਾ, ਕੋਈ ਅਹਿਸਾਨ ਨਹੀਂ ਕਰਿਆ। ਠੀਕ ਆ।
ਹਾਂ, ਮੈਨੂੰ ਲੱਗਦਾ ਚਾਹ ਛੱਡ, ਹੁਣ ਤੈਨੂੰ ਕਾਹਵਾ ਹੀ ਬੁਲਾਉਣਾ ਪੈਣਾ।